ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਵਿੱਢੀ ਗਈ ਮੁਹਿੰਮ ਦੇ ਚੱਲਦੇ ਅੱਜ ਪੂਰੇ ਪੰਜਾਬ ਦੇ ਵਿੱਚ ਅਫਸਰਸ਼ਾਹੀ action ਮੋਡ ਦੇ ਵਿੱਚ ਵਿਖਾਈ ਦਿੱਤੀ ਤੇ ਥਾਂ-ਥਾਂ ਦੇ ਉੱਪਰ operation caso ਦੇ ਤਹਿਤ police ਵੱਲੋਂ ਤਲਾਸ਼ੀ ਮੁਹਿੰਮ ਕੀਤੀ ਗਈ, ਜਿਸ ਦੇ ਚੱਲਦੇ ਮੁਕਤਸਰ ਦੇ ਵਿੱਚ ਵੀ ਆਈਜੀ ਇੰਟੈਲੀਜੈਂਸ ਬਾਬੂ ਲਾਲ ਮੀਨਾ ਨੇ ਪਹੁੰਚ ਕੇ police ਦੇ ਨਾਲ ਸ਼ੱਕੀ ਇਲਾਕਿਆਂ ਦੇ ਵਿੱਚ ਨਸ਼ਿਆਂ ਦੇ ਖਿਲਾਫ search ਮੁਹਿੰਮ ਚਲਾਈ ਤੇ ਇਸ ਦੇ ਵਿੱਚ police ਨੂੰ ਉਮੀਦ ਨਾਲੋਂ ਵੀ ਵੱਡੀ ਸਫਲਤਾ ਹਾਸਲ ਹੋਣ ਬਾਰੇ ਆਈਜੀ ਮੀਨਾ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਅਹਿਮ ਖੁਲਾਸੇ ਕੀਤੇ ਨੇ।
ਨਸ਼ਿਆਂ ਵਿਰੁੱਧ ਜੋ ਸਾਡਾ ਇਹ ਆਪਰੇਸ਼ਨ ਹੈਗਾ, ਇਹ ਚੱਲਦਾ ਰਹੇਗਾ ਔਰ ਮੇਰੀ ਪਬਲਿਕ ਨੂੰ ਸਾਰਿਆਂ ਨੂੰ ਬੇਨ ਇਹ ਬੇਨਤੀ ਹੈਗੀ ਕਿ ਜਿੱਥੇ ਕਿੱਥੇ ਵੀ ਇਸ ਤਰ੍ਹਾਂ ਦੀ ਕੋਈ ਉਹਨਾਂ ਨੂੰ ਕੋਈ ਇਨਫੋਰਮੇਸ਼ਨ ਜਾਂ ਕੋਈ ਐਸੀ ਬਾਤ ਪਤਾ ਚੱਲਦੀ ਹੈ, ਉਹ ਸਾਡੇ ਅਫਸਰਾਂ ਨੂੰ, ਐਸਐਸਪੀ ਸਾਹਿਬ ਨੂੰ ਮਤਲਬ ਸੀਕ੍ਰੇਟਲੀ ਦੱਸੇ ਤਾਂ ਕਿ ਉਹਦਾ ਉਹਦੇ ਮੁਤਾਬਿਕ ਕਾਰਵਾਈ ਕੀਤੀ ਜਾ ਸਕੇ। ਇਹ ਤੋਂ ਇਲਾਵਾ ਅਸੀਂ ਜਾਗਰੂਕਤਾ ਲਈ ਵੀ ਆਗੇ ਅਸੀਂ ਮਤਲਬ ਪ੍ਰੋਗਰਾਮ ਵੀ ਰੱਖਾਂਗੇ, ਜੋ ਯੂਥ ਹੈ ਖਾਸ ਕਰ ਉਹਨਾਂ ਨੂੰ ਵੀ ਨਸ਼ਿਆਂ ਦੇ ਕੀ ਦੁਸ਼ਪਰਿਣਾਮ ਹੈ ਔਰ ਇਹਨਾਂ ਨੂੰ ਬਚਣ ਲਈ ਉਹਨਾਂ ਦੀ ਜੈਸੇ ਕਾਉਂਸਲਿੰਗ, ਬਰੀਫਿੰਗ ਜਾਂ ਜਿਹੜੇ ਇਹਦੇ ਵਿੱਚ ਹੈ ਉਹਨਾਂ ਦੇ ਆਗੇ ਗਵਰਨਮੈਂਟ ਕੇ ਉਸਕੇ ਮੁਤਾਬਿਕ ਰੀਹੈਬਿਲਿਟੇਸ਼ਨ ਕਾ ਕੀ ਹੈਗਾ, ਤਾਂ ਇਹ ਸਾਰੀ ਚੀਜ਼ਾਂ ਵੀ ਮਤਲਬ ਨਾਲ ਨਾਲ ਚੱਲੂਗੀ।
ਸਰ, ਜਿਹੜਾ ਅੱਜ ਬੜੇ ਵੱਡੇ ਪੈਮਾਨੇ ਤੇ ਯੁੱਧ ਨਸ਼ਿਆਂ ਦੇ ਵਿਰੁੱਧ ਅਭਿਆਨ ਤੋਰਿਆ ਗਿਆ ਪੰਜਾਬ police ਵੱਲੋਂ, ਲੋਕਾਂ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਅੱਜ ਤੁਹਾਨੂੰ ਦੇਖਣ 'ਚ ਮਿਲਿਆ?
ਜੀ,
ਤੁਸੀਂ ਆਪ ਵੀ ਵਿਜ਼ਿਟ ਕੀਤਾ ਜੀ ਅਲੱਗ-ਅਲੱਗ ਜਗ੍ਹਾ ਜਿੱਥੇ ਹੋਏ।
ਨਹੀਂ, ਜਿਵੇਂ ਮੁਕਤਸਰ ਮੈਂ ਤਾਂ ਠੀਕ ਹੀ ਹੈਗਾ, ਲੋਕਾਂ ਦਾ ਵੀ ਸਭ ਇਹ ਹੈਗਾ ਕਿ ਜੋ ਨਸ਼ ਨਸ਼ੇ ਦੀ ਬਿਮਾਰੀ ਹੈਗੀ ਤੋ ਉਹਨੂੰ ਖਤਮ ਕਰਨ ਲਈ ਉਹ ਲੋਕ ਸਾਰੇ police ਨੂੰ ਪੂਰੀ ਤਰ੍ਹਾਂ ਸਹਿਯੋਗ ਦੇਣ ਲਈ ਔਰ police ਦੇ ਨਾਲ ਜੁੜਨ ਲਈ ਲੋਕ ਸਾਰੇ ਤਿਆਰ ਹੈਗੇ।
ਤੇ ਕੀ ਅਪੀਲ ਕਰਨੀ ਚਾਹੋਗੇ ਲੋਕਾਂ ਨੂੰ ਵੀ ਜਿਸ ਤਰ੍ਹਾਂ ਕੋਈ ਇਨਫੋਰਮੇਸ਼ਨ ਵਗੈਰਾ ਦਿੰਦਾ ਕੋਈ, ਕਿਉਂਕਿ ਕਈ ਜੀ।
ਨਹੀਂ, ਲੋਕਾਂ ਨੂੰ ਯਹੀ ਅਪੀਲ ਹੈਗੀ ਕਿ ਜਿਹੜਾ ਵੀ ਜਿੱਦਾਂ ਮੁਕਤਸਰ ਦਾ ਸਾਰੇ ਜਿਤਨੇ ਹਮਾਰੇ police ਥਾਣੇ, police ਪੋਸਟ ਹੈ ਨਾ, ਕਿ ਜਿੱਥੇ ਵੀ ਕੋਈ ਵੀ ਇਸੀ ਤਰ੍ਹਾਂ ਦਾ ਉਹਨਾਂ ਨੂੰ ਕੋਈ ਸ਼ੱਕ ਹੁੰਦਾ ਕਿ ਬਈ ਇਹ ਫਲਾਂ ਬੰਦਾ, ਜਾਂ ਆਲਰੇਡੀ ਕਈ ਵਾਰ ਜੋ ਗਾਂਵ ਦੇ ਸਰਪੰਚ ਹੈਗੇ, ਨੰਬਰਦਾਰ ਹੈਗੇ, ਚੌਕੀਦਾਰ ਹੈਗੇ, ਉਹਨਾਂ ਦੀ ਨੌਲੇਜ ਵਿੱਚ ਹੁੰਦਾ, ਕਈ ਕਿ ਗਾਂਵ ਕੇ ਮੌਜੂਦ ਵਿਅਕਤੀ ਹੈਗੇ ਉਹਨਾਂ ਦੀ ਨੌਲੇਜ ਹੋਗਾ, ਮਤਲਬ ਸਾਡੇ ਕੋਲ ਸਾਰੀ ਇਨਫੋਰਮੇਸ਼ਨ ਉਹਦੇ ਮੁਤਾਬਿਕ ਤਾਂ ਅਸੀਂ ਕਾਰਵਾਈ ਕਰਾਂਗੇ ਹੀ। ਪਰ ਕਈ ਵਾਰ ਜਿੱਦਾਂ ਬੰਦੇ ਆਸੇ-ਪਾਸੇ ਹੋ ਜਾਂਦੇ ਆ ਤਾਂ ਗਾਂਵ ਕੇ ਬੰਦੇ ਵਹਾਂ ਦਿਨ ਰਾਤ ਰਹਿੰਦੇ, ਉਹਨਾਂ ਨੂੰ ਪਤਾ ਰਹਿੰਦਾ ਕਿ ਫਲਾਂ ਬੰਦਾ ਹੈਗਾ, ਉਹ ਕਹੀਂ ਰੂਪੋਸ਼ ਹੋਣ ਲਈ ਬਚ ਗਿਆ, ਦੂਜੇ ਡਿਸਟ੍ਰਿਕਟ ਵਿੱਚ ਚਲਾ ਗਿਆ। ਤਾਂ ਇੱਦਾਂ ਕੀ ਕੋਈ ਜਿਹੜੀ ਵੀ ਚੀਜ਼ਾਂ ਹੈ ਉਹ ਪਤਾ ਕਰਕੇ police ਨੂੰ ਦੱਸੇ। ਜ਼ਿਲ੍ਹੇ ਦੇ ਅਫਸਰ ਜਿਵੇਂ ਐਸ ਪੀ ਡੀ ਸਾਹਿਬ ਹੈ, ਇਹ ਇਹਦੇ ਇੱਦਾਂ ਕੇ ਪ੍ਰੋਗਰਾਮ ਚੱਲਣਗੇ, ਉਹ ਜ਼ਿਲ੍ਹੇ ਦਾ ਉਨਕੋ ਕੋਆਰਡੀਨੇਟ ਕਰੇਂਗੇ, ਨੋਡਲ ਅਫਸਰ ਐਸ ਐਸ ਪੀ ਸਾਹਿਬ ਹੈਗੇ, ਮੈਨੂੰ ਵੀ ਦੱਸ ਸਕਦੇ ਹੈ, ਮਤਲਬ ਸੀਕ੍ਰੇਟ ਇਨਫੋਰਮੇਸ਼ਨ ਦੱਸੇ ਤਾਂ ਉਹਦੇ ਮੁਤਾਬਿਕ ਤੁਰੰਤ ਉਸ ਪਰ action ਲੈਂਗੇ, ਉਹਦਾ ਮਾਮਲੇ ਨੂੰ ਸਾਰਾ ਵੈਰੀਫਾਈ ਕਰਕੇ ਔਰ ਉਹਦੀ ਕਾਰਵਾਈ ਕਰਾਂਗੇ।
Jagbani ਟੀਵੀ ਲਈ ਮੁਕਤਸਰ ਤੋਂ ਸੋਨੂ ਖੇੜਾ ਦੀ ਰਿਪੋਰਟ।